ਹਾਂਜੀ, ਕੀ ਨਾਮ ਤੁਹਾਡਾ ਜੀ?
ਤਰਨਜੀਤ।
ਅੱਛਾ, ਤੁਸੀਂ ਇਹ ਧਰਨਾ ਇੱਥੇ ਕਾਹਦੇ ਵਾਸਤੇ ਲਾਇਆ ਜੀ?
ਅਸੀਂ ਆਪਣੇ ਬੇਟੇ ਨੂੰ ਇਨਸਾਫ ਦਿਵਾਉਣ ਲਈ ਲਾਇਆ ਜੀ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਕੀ
5 ਦਿਨ ਹੋ ਗਏ ਜੀ ਸਾਡੇ ਬੇਟੇ ਨੂੰ, ਅੱਜ ਮਿਲਿਆ ਜੀ ਉਹ।
ਅੱਛਾ ਜੀ,
ਜਿਹੜੇ ਮੁਜਰਮ ਨੇ ਜੀ ਉਹ ਅੰਦਰ ਬਿਠਾਏ ਹੋਏ ਨੇ, ਰਾਤ ਨੂੰ ਛੱਡ ਦਿੰਦੇ ਨੇ ਉਹਨਾਂ ਨੂੰ।
ਅੱਜ ਮੈਂ ਕੀ ਨਾਮ ਹੈ ਤੁਹਾਡੇ ਬੇਟੇ ਦਾ?
ਕਸ਼ਿਸ਼।
ਅੱਛਾ, ਕੀ ਵਾਕਾ ਕੀ ਹੋਇਆ ਸੀ?
ਹਾਂਜੀ। ਨਹਿਰ 'ਚ ਧੱਕਾ ਦੇਤਾ ਜੀ ਉਹਨਾਂ ਨੇ ਮੇਰੇ ਬੇਟੇ ਨੂੰ।
ਕਿਹਨੇ ਦਿੱਤਾ ਜੀ ਧੱਕਾ?
ਜਸ਼ਨਪ੍ਰੀਤ ਤੇ ਸਿਕੰਦਰ ਨੇ, ਘਰੋਂ ਲੈ ਕੇ ਆਏ ਨੇ ਜੀ ਦੋਏ।
ਉਹ ਕਿੱਥੇ ਦੇ ਨੇ ਮੁੰਡੇ ਜੀ ਉਹ?
ਕੁਲਾਰਾਂ ਦੇ ਜੀ।
ਅੱਛਾ, ਇਹਦੇ ਤੁਹਾਡੇ ਮੁੰਡਿਆਂ ਦੇ ਕੀ ਸੰਬੰਧ ਸੀ ਜੀ?
ਦੋਸਤ ਸੀਗੇ ਜੀ।
ਅੱਛਾ।
ਪਰ ਹੁਣ ਮੇਰਾ ਬੇਟਾ ਪਟਿਆਲੇ ਪੜ੍ਹਦਾ ਸੀ, ਉਸੀ ਦਿਨ ਬੁਲਾਇਆ ਉਹਨਾਂ ਨੇ।
ਅੱਛਾ।
ਪਟਿਆਲੇ ਹੀ ਰਹਿੰਦਾ ਸੀਗਾ ਜੀ।
ਅੱਛਾ।
ਹਾਂਜੀ, ਹੁਣ ਬੁਲਾਇਆ ਜੀ ਉਹਨਾਂ ਨੇ, ਉਸੀ ਦਿਨ ਬੁਲਾ ਕੇ ਬਸ ਸ਼ਾਮ ਨੂੰ 5 ਵਜੇ ਘਰੋਂ ਲੈ ਆਏ ਜੀ।
ਅੱਛਾ। ਅੱਛਾ।
ਉਸ ਤੋਂ ਪਹਿਲਾਂ ਸਾਡੇ ਘਰੇ ਦੋ ਗੇੜੇ ਮਾਰੇ ਨੇ ਜੀ, ਮੇਰਾ ਬੇਟਾ ਮੇਰੇ ਨਾਲ ਸਮਾਣੇ ਆਇਆ ਹੋਇਆ ਸੀ।
ਅੱਛਾ, ਤੁਹਾਡੇ ਬੇਟੇ ਦਾ ਹੁਣ ਪਤਾ ਲੱਗ ਗਿਆ ਕਿ ਨਾ?
ਅੱਜ ਮਿਲੀ ਆ ਜੀ ਡੈੱਡ ਬੋਡੀ ਮੇਰੇ ਬੇਟੇ ਦੀ। ਉਸ ਦਿਨ ਦੇ ਉਹਨਾਂ ਨੇ ਕੁਛ ਨਹੀਂ ਦੱਸਿਆ ਜੀ, ਪਰ ਧੱਕਾ ਦੇ ਕੇ ਉਹਨਾਂ ਨੇ ਮੇਰੇ ਬੱਚੇ ਦੀ ਜਾਨ ਲੈ ਲਈ ਜੀ।
ਅੱਛਾ। ਅੱਛਾ, ਕਿੱਥੋਂ ਮਿਲੀ ਡੈਡ ਬੋਡੀ ਉਹਦੀ?
ਟੋਹਾਣੇ ਤੋਂ।
ਅੱਛਾ, ਤੁਹਾਡੀ ਹੁਣ ਕੀ ਮੰਗ ਹੈ ਜੀ?
ਸਾਡੀ ਮੰਗ ਇਹ ਹੈ, ਸਾਨੂੰ ਇਨਸਾਫ ਚਾਹੀਦਾ। ਸਾਡੇ ਲਈ ਕੋਲ ਉਹਨਾਂ ਦੇ ਪਰਚਾ ਪਵੇ ਜੀ।
ਉਹਨਾਂ ਦੇ ਪਰਚਾ ਪਵੇ।
ਕੋਈ ਨਹੀਂ ਪਹੁੰਚ ਰਿਹਾ ਜੀ ਸਾਡੇ ਲਵੇ।
ਅੱਛਾ,
5 ਦਿਨ ਹੋ ਗਏ ਜੀ, ਨਾ ਸਾਡੇ ਨਾਲ ਕੋਈ ਸਰਪੰਚ ਮੈਂਬਰ ਕੋਈ ਨਹੀਂ ਜੀ, ਨਾ ਕੋਈ SHO, ਕੋਈ ਨਹੀਂ ਪਹੁੰਚਿਆ ਜੀ ਉਰੇ ਸਾਡੇ ਲਵੇ।
ਤੁਸੀਂ ਸਵੇਰ ਦਾ ਧਰਨਾ ਇੱਥੇ ਲਾਇਆ ਹੋਇਆ ਹੈ, ਤੁਹਾਡੇ ਕੋਲ ਕੋਈ ਪ੍ਰਸ਼ਾਸਨਿਕ ਅਧਿਕਾਰੀ?
ਹਾਂਜੀ। ਨਾ ਜੀ, ਨਾ ਜੀ।
ਅੱਛਾ।
ਰਾਤ ਨੂੰ ਛੱਡ ਦਿੰਦੇ ਨੇ ਜੀ ਉਹਨਾਂ ਨੂੰ। ਅਸੀਂ ਰਾਤ ਦੇਖ ਕੇ ਗਏ ਆ, ਮੁੰਡੇ ਹੈ ਨਹੀਂ ਸੀਗੇ।
ਅੱਛਾ,
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਅੱਛਾ, ਇਹ ਤੁਸੀਂ ਅੱਜ ਸਵੇਰ ਦਾ ਇੱਥੇ ਪਹਾੜਾ ਧਰਨਾ ਲਾਇਆ ਸਮਾਣੇ, ਇਹ ਕਾਹਦੇ ਵਾਸਤੇ ਲਾਇਆ ਹੈ?
ਮੇਰੇ ਪੁੱਤ ਨੂੰ ਜੀ ਦੋ ਜਣੇ ਜਸ਼ਨ ਤੇ ਸਿਕੰਦਰ ਮੇਰੇ ਪੁੱਤ ਨੂੰ ਜੀ ਸਕੂਟਰੀ ਤੇ ਘਰੋਂ ਬਿਠਾ ਕੇ ਜੀ ਉਰੇ ਨਹਿਰ ਤੇ ਲਿਆ ਕੇ ਜੀ ਉਹਨਾਂ ਨੇ ਧੱਕਾ ਦੇਤਾ ਜੀ, ਕਿ ਕੁਛ ਵੀ ਕਰਤਾ ਜੀ। ਸਾਨੂੰ ਤਾਂ ਦੱਸਿਆ ਨਹੀਂ ਜੀ ਉਹਨਾਂ ਨੇ ਘਰੇ ਜਾ ਕੇ ਜੀ।
ਅੱਛਾ, ਕੀ ਨਾਮ ਹੈ ਤੁਹਾਡੇ ਬੇਟੇ ਦਾ ਜਿਹਨੂੰ ਧੱਕਾ ਦਿੱਤਾ?
ਕਸੀ ਸਹੀ, ਕਸੀ ਸਹੀ।
ਕਿੱਦਾਂ ਦਾ ਵਾਕਿਆ ਇਹ?
ਇਹ 2 ਤਰੀਕ ਦਾ ਜੀ।
ਅੱਛਾ,
ਹਾਂ ਜੀ।
ਇਹ ਕਿਸ ਤਰੀਕੇ ਨਾਲ ਤੁਹਾਨੂੰ ਪਤਾ ਲੱਗਿਆ ਵੀ ਉਹਨੂੰ ਧੱਕਾ ਦਿੱਤਾ ਉਹਨਾਂ ਨੇ?
ਉਹ ਧੱਕੇ ਦਾ ਐਂ ਸਾਨੂੰ ਤਾਂ ਜੀ ਦੱਸਿਆ ਨਹੀਂ, ਸਾਨੂੰ ਤਾਂ ਫਿਰ ਆਈਆਂ ਜੀ, ਜਦ ਸਾਨੂੰ ਦੱਸੀ ਨਹੀਂ ਗਈ ਫਿਰ ਤਾਂ ਅਸੀਂ ਧੱਕੇ ਹੀ ਮੰਨਾਂਗੇ ਜੀ। ਜੇ ਉਹ ਯਾਰੀ ਦੋਸਤੀ ਦੇ ਤੌਰ ਤੇ ਹੁੰਦੇ ਜੀ, ਸਾਨੂੰ ਫਿਰ ਉਹ ਤਾਂ ਦੱਸਦੇ ਜੀ ਵੀ ਐਂ ਹੋ ਗਿਆ ਜੀ। ਉਹ ਸਾਨੂੰ ਉਹਦਾ ਡੈਡੀ ਘੰਟੇ ਚ ਕਮਾਉਂਦਾ ਫਿਰੀ ਗਿਆ ਜੀ ਕੁਲਾਰਾਂ 'ਚ।
ਅੱਛਾ।
ਹਾਂ ਜੀ।
ਗੱਡੀ ਦਾ ਲੋਕ ਲਾ ਕੇ ਜੀ, ਕੱਲੇ ਨੂੰ ਲੈ ਕੇ।
ਸਾਨੂੰ ਕੁਛ ਵੀ ਨਹੀਂ ਦੱਸਿਆ ਜੀ ਉਹਨਾਂ ਨੇ।
ਅੱਛਾ, ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਤਾਂ ਮੰਗ ਇਹ ਹੈ ਜੀ, ਉਹ ਦੋ ਜਣਿਆਂ ਦੇ ਉੱਤੇ ਪਰਚਾ ਪਾਇਆ ਜਾਵੇ ਜੀ, ਜਸ਼ਨ ਤੇ ਸਿਕੰਦਰ ਤੇ ਜੀ।
ਕਿਹਦੇ ਕਿਹਦੇ ਉੱਪਰ? ਅੱਛਾ ਅੱਛਾ, ਜੇ ਪਰਚਾ ਨਹੀਂ ਪਾਇਆ ਤਾਂ ਤੁਹਾਡਾ ਇਹ ਧਰਨਾ ਜਾਰੀ ਰਹੂਗਾ?
ਹਾਂ ਜੀ।
ਹਾਂਜੀ,
ਜੇ ਇਹਨਾਂ ਨੇ ਪਰਚਾ ਨਾ ਪਾਇਆ ਜੀ, ਸਾਡਾ ਧਰਨਾ ਜਾਰੀ ਹੈ ਜੀ।
ਅਸੀਂ ਉਰੀ ਬੈਠਾਂਗੇ ਜੀ।
ਪਿੰਡ ਕੁਲਾਰਾਂ ਦੇ ਤਿੰਨ ਲੜਕੇ ਕਸ਼ਿਸ਼, ਜਸ਼ਨਪ੍ਰੀਤ ਸਿੰਘ ਅਤੇ ਸਿਕੰਦਰ ਸਿੰਘ, ਜੋ ਤਿੰਨੇ ਹੀ ਇੱਥੇ ਸਕੂਟਰੀ ਤੇ ਸਵਾਰ ਹੋ ਕੇ ਆਏ ਸੀ, ਜਿਨ੍ਹਾਂ ਦੀ ਅਣਗਹਿਲੀ ਕਰਕੇ ਇਹਨਾਂ ਦਾ ਲੜਕਾ ਜਿਹੜਾ ਹੈਗਾ ਏ ਕਸ਼ਿਸ਼, ਉਹ ਨਹਿਰ ਵਿੱਚ ਸਕੂਟਰੀ ਸਮੇਤ ਡਿੱਗ ਗਿਆ ਸੀ ਇਹਨਾਂ ਦੇ ਕਹਿਣ ਮੁਤਾਬਕ, ਤੇ ਜਿਨ੍ਹਾਂ ਦੀ ਲਾਪਰਵਾਹੀ ਕਰਕੇ ਮੁਕੱਦਮਾ ਦਰਜ ਰਜਿਸਟਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ।